ਅੱਜ ਤੁਹਾਡੀ ਮੁਲਾਕਾਤ ਕਰਾਵਾਂਗਾ ਉਸ ਪਹਿਲਵਾਨ ਨਾਲ ਜਿਹਨੇ ਅੱਜ ਹੁਣੇ ਹੀ ਆਲਟੋ ਕਾਰ ਜਿੱਤੀ ਆ। ਪਿੱਠ ਕਿਵੇਂ ਲਈ, ਕਿਸ ਪਹਿਲਵਾਨ ਨਾਲ ਇਹਦਾ ਮਹਾ ਯੁੱਧ ਸੀ ਅੱਜ, ਉਹ Parveen Kohali ਦੇ ਸ਼ਬਦਾਂ ਨਾਲ ਹੀ ਸੁਣਦੇ ਹਾਂ। ਕੋਹਾਲੀ, ਬਹੁਤ ਬਹੁਤ ਸਵਾਗਤ ਹੈ Punjabi365 ਦੇ। ਅੱਜ ਦਾ ਦੰਗਲ ਕਿਸ ਤਰ੍ਹਾਂ ਦਾ ਲੱਗਿਆ?
ਜੀ, ਬਹੁਤ ਵਧੀਆ ਜੀ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ। ਬਹੁਤ ਇੰਨੀ ਬਾਰਿਸ਼ ਹੋਣ ਦੇ ਕਾਰਨ ਵੀ ਫਿਰ ਵੀ ਦੰਗਲ ਹੋਇਆ ਜੀ, ਬਹੁਤ ਵਧੀਆ ਗੱਲ ਹੈ।
ਪ੍ਰਵੀਨ, ਜਿਹੜੀ ਆਲਟੋ ਕਾਰ ਦੀ ਤੇਰੇ ਨਾਲ ਅੱਜ ਕੁਸ਼ਤੀ ਸੀ, ਕਿਸ ਪਹਿਲਵਾਨ ਨਾਲ ਸੀ?
ਅਨਿਕੇਤ ਮਹਾਰਾਸ਼ਟਰ ਜੀ, ਬਹੁਤ ਵਧੀਆ ਪਹਿਲਵਾਨ ਹੈ ਜੀ। ਚਲੋ ਮੈਂ ਉਹਨੂੰ ਚਿੱਤ ਕੀਤਾ ਵਾ 6-7 ਮਿੰਟ ਵਿੱਚ।
6-7 ਮਿੰਟ?
ਹਾਂਜੀ।
ਲੋਕਾਂ ਨੂੰ ਪਤਾ ਨਹੀਂ ਲੱਗਾ ਇੱਕਦਮ ਜਿਹੜੀ ਲੱਗੀ ਆ, ਕਿਹੜਾ ਦਾਅ ਲਾਇਆ ਸੀ?
ਇੱਦਾਂ ਹੀ ਆ ਜੀ, ਇਹ ਤੇ ਪਤਾ ਨਹੀਂ ਲੱਗਦਾ ਕਿ ਕਿਹੜਾ ਵੱਜ ਗਿਆ ਜੀ, ਉਹੀ ਦਾਅ ਹੀ ਆ ਜੀ ਜਿਹੜਾ ਲਾਤਾ। ਹਾਂਜੀ।
ਕੋਹਾਲੀ, ਇਸ ਆਲਟੋ ਤੋਂ ਇਲਾਵਾ ਹੋਰ ਕਿੰਨੀਆਂ ਕਾਰਾਂ, ਮੋਟਰਸਾਈਕਲ ਜਿੱਤੇ ਹੋਏ?
ਹਾਂਜੀ, ਬਹੁਤ ਮੋਟਰਸਾਈਕਲ ਵੀ, ਬੁਲਟ ਵੀ ਘੱਟੋ ਘੱਟ ਮੈਂ 50-60 ਜਿੱਤੇ ਆ ਜੀ। ਤਿੰਨ ਚਾਰ, ਚਾਰ ਟਰੈਕਟਰ ਜਿੱਤੇ ਆ ਜੀ। ਮੱਝਾਂ ਝੋਟੀਆਂ ਬਹੁਤ ਜ਼ਿਆਦੀਆਂ ਜਿੱਤੀਆਂ ਜੀ।
ਪ੍ਰਵੀਨ, ਕਿੰਨੀ ਉਮਰ ਹੈ ਤੁਹਾਡੀ?
ਮੇਰੀ 25 ਸਾਲ ਹੈ ਜੀ।
25 ਸਾਲ ਦੀ ਹੈ। ਦੇਖ ਲਓ ਜੀ, Parveen Kohali ਦੀ 25 ਸਾਲ ਦੀ ਉਮਰ ਹੈ ਤੇ ਉਹਨਾਂ ਸਾਰੇ ਨੌਜਵਾਨਾਂ ਨੂੰ ਇਹ ਸੰਦੇਸ਼ ਇਹ ਆ ਕਿ 25 ਸਾਲ ਦੀ ਉਮਰ ਦੇ ਵਿੱਚ ਚਾਰ ਆਲਟੋ ਕਾਰਾਂ, ਬਹੁਤ ਸਾਰੇ ਮੋਟਰਸਾਈਕਲ, ਬਹੁਤ ਸਾਰੇ ਬੁਲਟ ਮੋਟਰਸਾਈਕਲ, ਬਹੁਤ ਸਾਰੇ ਸਪਲੈਂਡਰ ਮੋਟਰਸਾਈਕਲ। ਤੁਹਾਨੂੰ ਮਹਾਰਾਸ਼ਟਰ ਦਾ ਕਿਹੜਾ ਪਹਿਲਵਾਨ ਲੱਗਦਾ ਕਿ ਟੱਕਰ ਤੁਹਾਨੂੰ ਦਿੰਦਾ?
ਟੱਕਰ ਨੂੰ ਜੀ ਸਾਰੇ ਵਧੀਆ ਪਹਿਲਵਾਨ ਆ ਜੀ, ਕਿਉਂਕਿ ਜਿਹੜੀ ਕੁਸ਼ਤੀ ਆ, ਕਾਂਟਾ ਕੁਸ਼ਤੀ ਆ, ਉਹੀ ਬੈਸਟ ਕੁਸ਼ਤੀ ਹੁੰਦੀ ਆ ਜੀ। ਟੱਕਰ ਵਾਲੀ ਹਰ ਇੱਕ ਕੁਸ਼ਤੀ ਜਿਹੜੀ ਕਾਂਟਾ, ਉਹ ਟੱਕਰ ਵਾਲੀ ਹੁੰਦੀ ਆ, ਬੈਸਟ ਕੁਸ਼ਤੀਆਂ ਹੁੰਦੀਆਂ। ਹਾਂਜੀ।
ਸਿਕੰਦਰ ਸ਼ੇਖ ਨਾਲ ਇੱਕ ਕੁਸ਼ਤੀ ਹੋਈ ਸੀ ਤੁਹਾਡੀ ਤੇ ਉਹ 'ਚ ਤੁਸੀਂ ਉਹਨੂੰ ਹਰਾਇਆ ਸੀ।
ਹਾਂਜੀ, ਹਾਂਜੀ।
ਉਹ ਕਿਹੋ ਜਿਹਾ ਸੀ ਮੁਕਾਬਲਾ?
ਉਹ ਬਹੁਤ ਵਧੀਆ ਜੀ, ਇੱਦਾਂ ਹੀ ਆ, ਜਿਹੜਾ ਦਾਅ ਲੱਗ ਜੇ, ਤੁਹਾਨੂੰ ਦੱਸਿਆ ਜੀ ਅੱਗੇ ਵੀ।
ਦਾਅ ਲੱਗ
ਹਾਂਜੀ, ਹਾਂਜੀ, ਇੱਦਾਂ ਹੀ ਕੁਸ਼ਤੀ ਜਿਹੜਾ ਵੱਜ ਗਿਆ ਉਹੀ ਦਾਅ ਆ ਜੀ। ਹਾਂਜੀ, ਕੁਸ਼ਤੀ ਲਾ ਲਓ ਕਿ ਕੀ ਕਹਿੰਦੇ 365 ਦਾਅ ਹੁੰਦੇ ਆ ਜੀ, ਪਤਾ ਨਹੀਂ ਜਿਹੜਾ ਵੱਜ ਗਿਆ ਉਹੀ ਦਾਅ ਆ।
ਤੇ ਸਾਡੇ ਚੈਨਲ ਦਾ ਨਾਂ ਵੀ Punjabi365, ਭਾਜੀ ਕਹਿੰਦਾ ਦਾਅ ਵੀ 365 ਹੈ। ਭਾਜੀ, ਤੇ ਨੌਜਵਾਨਾਂ ਲਈ ਕੀ ਸੰਦੇਸ਼?
ਵਧੀਆ ਜੀ, ਨਸ਼ੇ ਛੱਡੋ, ਗੇਮਾਂ ਵੱਲ ਲੱਗੋ, ਵਧੀਆ ਆਪਣੀ ਸਿਹਤ ਤੰਦਰੁਸਤੀ ਬਖਸ਼ੇ ਮਹਾਰਾਜ ਨੇ। ਜਿੱਦਾਂ ਸਵੇਰੇ ਉੱਠੋ, ਆਪਣੀ ਪ੍ਰੈਕਟਿਸ ਕਰੋ, ਆਪਣੀ ਵਧੀਆ ਸਿਹਤ ਬਣਾਓ। ਜ਼ਰੂਰੀ ਨਹੀਂ ਹੈ ਕਿ ਜ਼ਿਆਦਾ ਪ੍ਰੋਫੈਸ਼ਨਲ ਹੀ ਆਪਾਂ ਬਣਨਾ ਵਾ, ਆਪਣੀ ਮਿਹਨਤ ਲਾਓ, ਬੰਦਾ ਆਪਣੀ ਸਰੀਰ ਕਾਇਮ ਤੇ ਰੱਖੇ ਆਪਣਾ।
ਪ੍ਰਵੀਨ, ਪਰਿਵਾਰ ਚ ਕੌਣ ਕੌਣ ਹੈ?
ਮੈਂ ਆ ਤੇ ਮੇਰਾ ਬ੍ਰਦਰ ਆ ਵੱਡਾ ਜੀ, ਮੇਰੇ ਡੈਡੀ ਆ ਤੇ ਮੰਮੀ ਆ ਜੀ।
ਤੇ ਪਹਿਲੇ ਸਾਰੇ ਪਹਿਲਵਾਨ ਆ ਕਿ ਇੱਕ ਤਾਂ?
ਹਾਂਜੀ, ਹਾਂਜੀ, ਮੇਰੇ ਦਾਦਾ ਜੀ ਬਹੁਤ ਵਧੀਆ ਪਹਿਲਵਾਨ ਹੋਏ ਆ ਜੀ, ਕਾਕਾ ਪਹਿਲਵਾਨ। ਫਿਰ ਮੇਰੇ ਫਾਦਰ ਸਾਹਿਬ ਭਿੱਲਾ ਪਹਿਲਵਾਨ ਕੋਹਾਲੀ ਤੋਂ। ਫਿਰ ਮੇਰੇ ਬ੍ਰਦਰ ਆ ਜੀ, ਉਹ ਹੋਏ ਆ, ਫਿਰ ਉਹਨਾਂ ਦੇ ਜਿੱਦਾਂ ਮੈਂ ਅੱਗੇ ਆ ਗਿਆ ਜੀ, ਮੇਰੇ ਚਾਚਾ ਜੀ ਪਦਾਰਥ ਪਹਿਲਵਾਨ ਕੋਹਾਲੀ ਤੋਂ। ਹਾਂਜੀ, ਉਸ ਤੋਂ ਬਾਅਦ ਫਿਰ ਮੇਰੇ ਜਿੱਦਾਂ ਮਹਾਰਾਜ ਵੱਲੋਂ ਮੈਂ ਆ ਗਿਆ ਜੀ।
ਇਹ ਸਨ ਜੀ Parveen Kohali, ਜਿਨ੍ਹਾਂ ਨੇ ਅੱਜ ਆਲਟੋ ਕਾਰ ਜਿੱਤੀ।
ਬਹੁਤ ਸੁਭਾਅ ਤੋਂ ਬਹੁਤ ਸਾਊ ਲੱਗਦੇ ਆ, ਪਰ ਜਦੋਂ ਦੰਗਲ ਵਿੱਚ ਲੱਗਦੇ ਤਾਂ ਐਦਾਂ ਲੱਗਦੇ ਕਿ ਇੱਕ ਯੋਧਾ ਲੜਦਾ ਹੁੰਦਾ। ਅੱਜ 6 ਮਿੰਟ ਦੇ ਵਿੱਚ ਆਲਟੋ ਆਪਣੇ ਘਰ ਲੈ ਕੇ ਜਾ ਰਿਹਾ ਤੇ ਬਹੁਤ ਬਹੁਤ ਮੁਬਾਰਕਾਂ Parveen Kohali, ਬਹੁਤ ਬਹੁਤ ਧੰਨਵਾਦ। ਇੱਕ ਫੋਟੋ ਕਰਦੇ ਭਾਈ ਦੀ ਇਹਦੀ। ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਤੁਹਾਡੀ ਮੁਲਾਕਾਤ ਕਰਾਵਾਂਗਾ ਉਸ ਪਹਿਲਵਾਨ ਨਾਲ ਜਿਨੇ ਅੱਜ ਹੁਣੇ ਹੀ ਆਲਟੋ ਕਾਰ ਜਿੱਤੀ ਆ। ਪਿੱਠ ਕਿਵੇਂ ਲਈ, ਕਿਸ ਪਹਿਲਵਾਨ ਨਾਲ ਇਹਦਾ ਮਹਾ ਯੁੱਧ ਸੀ ਅੱਜ, ਉਹ Parveen Kohali ਦੇ ਸ਼ਬਦਾਂ ਨਾਲ ਹੀ ਸੁਣਦੇ ਹਾਂ। ਕੋਹਾਲੀ, ਬਹੁਤ ਬਹੁਤ ਸਵਾਗਤ ਹੈ Punjabi365 ਦੇ। ਅੱਜ ਦਾ ਦੰਗਲ ਕਿਸ ਤਰ੍ਹਾਂ ਦਾ ਲੱਗਿਆ?
ਜੀ ਬਹੁਤ ਵਧੀਆ ਜੀ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ। ਬਹੁਤ ਇੰਨੀ ਬਾਰਿਸ਼ ਹੋਣ ਦੇ ਕਾਰਨ ਵੀ ਫਿਰ ਵੀ ਦੰਗਲ ਹੋਇਆ ਜੀ, ਬਹੁਤ ਵਧੀਆ ਗੱਲ ਹੈ।
ਪ੍ਰਵੀਨ, ਜਿਹੜੀ ਆਲਟੋ ਕਾਰ ਦੀ ਤੇਰੇ ਨਾਲ ਅੱਜ ਕੁਸ਼ਤੀ ਸੀ, ਕਿਸ ਪਹਿਲਵਾਨ ਨਾਲ ਸੀ?
ਅਨਿਕੇਤ ਮਹਾਰਾਸ਼ਟਰ ਜੀ, ਬਹੁਤ ਵਧੀਆ ਪਹਿਲਵਾਨ ਹੈ ਜੀ। ਚਲੋ ਮੈਂ ਉਹਨੂੰ ਚਿੱਤ ਕੀਤਾ ਵਾ 6-7 ਮਿੰਟ ਵਿੱਚ।
6-7 ਮਿੰਟ?
ਹਾਂਜੀ।
ਲੋਕਾਂ ਨੂੰ ਪਤਾ ਨਹੀਂ ਲੱਗਾ ਇੱਕਦਮ ਜਿਹੜੀ ਲੱਗੀ ਆ, ਕਿਹੜਾ ਦਾਅ ਲਾਇਆ ਸੀ?
ਇੱਦਾਂ ਹੀ ਆ ਜੀ, ਇਹ ਤੇ ਪਤਾ ਨਹੀਂ ਲੱਗਦਾ ਕਿ ਕਿਹੜਾ ਵੱਜ ਗਿਆ ਜੀ, ਉਹੀ ਦਾਅ ਹੀ ਆ ਜੀ ਜਿਹੜਾ ਲਾਤਾ। ਹਾਂਜੀ।
ਕੋਹਾਲੀ, ਇਸ ਆਲਟੋ ਤੋਂ ਇਲਾਵਾ ਹੋਰ ਕਿੰਨੀਆਂ ਕਾਰਾਂ, ਮੋਟਰਸਾਈਕਲ ਜਿੱਤੇ ਹੋਏ?
ਹਾਂਜੀ, ਬਹੁਤ ਮੋਟਰਸਾਈਕਲ ਵੀ, ਬੁਲਟ ਵੀ ਘੱਟੋ ਘੱਟ ਮੈਂ 50-60 ਜਿੱਤੇ ਆ ਜੀ। ਤਿੰਨ ਚਾਰ ਟਰੈਕਟਰ ਜਿੱਤੇ ਆ ਜੀ, ਮੱਝਾਂ ਝੋਟੀਆਂ ਬਹੁਤ ਜ਼ਿਆਦੀਆਂ ਜਿੱਤੀਆਂ ਜੀ।
ਪ੍ਰਵੀਨ, ਕਿੰਨੀ ਉਮਰ ਹੈ ਤੁਹਾਡੀ?
ਮੇਰੀ 25 ਸਾਲ ਹੈ ਜੀ।
25 ਸਾਲ ਦੀ ਹੈ। ਦੇਖ ਲਓ ਜੀ, Parveen Kohali ਦੀ 25 ਸਾਲ ਦੀ ਉਮਰ ਹੈ ਤੇ ਉਹਨਾਂ ਸਾਰੇ ਨੌਜਵਾਨਾਂ ਨੂੰ ਇਹ ਸੰਦੇਸ਼ ਇਹ ਆ ਕਿ 25 ਸਾਲ ਦੀ ਉਮਰ ਦੇ ਵਿੱਚ ਚਾਰ ਆਲਟੋ ਕਾਰਾਂ, ਬਹੁਤ ਸਾਰੇ ਮੋਟਰਸਾਈਕਲ, ਬਹੁਤ ਸਾਰੇ ਬੁਲਟ ਮੋਟਰਸਾਈਕਲ, ਬਹੁਤ ਸਾਰੇ ਸਪਲੈਂਡਰ ਮੋਟਰਸਾਈਕਲ। ਤੁਹਾਨੂੰ ਮਹਾਰਾਸ਼ਟਰ ਦਾ ਕਿਹੜਾ ਪਹਿਲਵਾਨ ਲੱਗਦਾ ਕਿ ਟੱਕਰ ਤੁਹਾਨੂੰ ਦਿੰਦਾ?
ਟੱਕਰ ਨੂੰ ਜੀ ਸਾਰੇ ਵਧੀਆ ਪਹਿਲਵਾਨ ਆ ਜੀ, ਕਿਉਂਕਿ ਜਿਹੜੀ ਕੁਸ਼ਤੀ ਆ, ਕਾਂਟਾ ਕੁਸ਼ਤੀ ਆ, ਉਹੀ ਬੈਸਟ ਕੁਸ਼ਤੀ ਹੁੰਦੀ ਆ ਜੀ। ਟੱਕਰ ਵਾਲੀ ਹਰ ਇੱਕ ਕੁਸ਼ਤੀ ਜਿਹੜੀ ਕਾਂਟਾ, ਉਹ ਟੱਕਰ ਵਾਲੀ ਹੁੰਦੀ ਆ, ਬੈਸਟ ਕੁਸ਼ਤੀਆਂ ਹੁੰਦੀਆਂ। ਹਾਂਜੀ।
ਸਿਕੰਦਰ ਸ਼ੇਖ ਨਾਲ ਇੱਕ ਕੁਸ਼ਤੀ ਹੋਈ ਸੀ ਤੁਹਾਡੀ ਤੇ ਉਹ 'ਚ ਤੁਸੀਂ ਉਹਨੂੰ ਹਰਾਇਆ ਸੀ।
ਹਾਂਜੀ, ਹਾਂਜੀ।
ਉਹ ਕਿਹੋ ਜਿਹਾ ਸੀ ਮੁਕਾਬਲਾ?
ਉਹ ਬਹੁਤ ਵਧੀਆ ਜੀ, ਇਦਾਂ ਹੀ ਆ, ਜਿਹੜਾ ਦਾਅ ਲੱਗ ਜੇ, ਤੁਹਾਨੂੰ ਦੱਸਿਆ ਜੀ ਅੱਗੇ ਵੀ।
ਦਾਅ ਲੱਗ।
ਹਾਂਜੀ, ਹਾਂਜੀ, ਇਦਾਂ ਹੀ ਕੁਸ਼ਤੀ ਜਿਹੜਾ ਵੱਜ ਗਿਆ ਉਹੀ ਦਾਅ ਆ ਜੀ। ਹਾਂਜੀ, ਕੁਸ਼ਤੀ ਲਾ ਲਓ ਕਿ ਕੀ ਕਹਿੰਦੇ 365 ਦਾਅ ਹੁੰਦੇ ਆ ਜੀ, ਪਤਾ ਨਹੀਂ ਜਿਹੜਾ ਵੱਜ ਗਿਆ ਉਹੀ ਦਾਅ ਆ।
ਤੇ ਸਾਡੇ ਚੈਨਲ ਦਾ ਨਾਮ ਵੀ Punjabi365, ਭਾਜੀ ਕਹਿੰਦਾ ਦਾਅ ਵੀ 365 ਹੈ। ਭਾਜੀ, ਤੇ ਨੌਜਵਾਨਾਂ ਲਈ ਕੀ ਸੰਦੇਸ਼?
ਵਧੀਆ ਜੀ, ਨਸ਼ੇ ਛੱਡੋ, ਗੇਮਾਂ ਵੱਲ ਲੱਗੋ, ਵਧੀਆ ਆਪਣੀ ਸਿਹਤ ਤੰਦਰੁਸਤੀ ਬਖਸ਼ੇ ਮਹਾਰਾਜ ਨੇ। ਜਿੱਦਾਂ ਸਵੇਰੇ ਉੱਠੋ, ਆਪਣੀ ਪ੍ਰੈਕਟਿਸ ਕਰੋ, ਆਪਣੀ ਵਧੀਆ ਸਿਹਤ ਬਣਾਓ। ਜ਼ਰੂਰੀ ਨਹੀਂ ਹੈ ਕਿ ਜ਼ਿਆਦਾ ਪ੍ਰੋਫੈਸ਼ਨਲ ਹੀ ਆਪਾਂ ਬਣਨਾ ਵਾ, ਆਪਣੀ ਮਿਹਨਤ ਲਾਓ, ਬੰਦਾ ਆਪਣੀ ਸਰੀਰ ਕਾਇਮ ਤੇ ਰੱਖੇ ਆਪਣਾ।
ਪ੍ਰਵੀਨ, ਪਰਿਵਾਰ ਚ ਕੌਣ ਕੌਣ ਹੈ?
ਮੈਂ ਆ ਤੇ ਮੇਰਾ ਬ੍ਰਦਰ ਆ ਵੱਡਾ ਜੀ, ਮੇਰੇ ਡੈਡੀ ਆ ਤੇ ਮੰਮੀ ਆ ਜੀ।
ਤੇ ਪਹਿਲੇ ਸਾਰੇ ਪਹਿਲਵਾਨ ਆ ਕਿ ਇੱਕ ਤਾਂ?
ਹਾਂਜੀ, ਹਾਂਜੀ, ਮੇਰੇ ਦਾਦਾ ਜੀ ਬਹੁਤ ਵਧੀਆ ਪਹਿਲਵਾਨ ਹੋਏ ਆ ਜੀ, ਕਾਕਾ ਪਹਿਲਵਾਨ। ਫਿਰ ਮੇਰੇ ਫਾਦਰ ਸਾਹਿਬ ਭਿੱਲਾ ਪਹਿਲਵਾਨ ਕੋਹਾਲੀ ਤੋਂ। ਫਿਰ ਮੇਰੇ ਬ੍ਰਦਰ ਆ ਜੀ, ਉਹ ਹੋਏ ਆ, ਫਿਰ ਉਹਨਾਂ ਦੇ ਜਿੱਦਾਂ ਮੈਂ ਅੱਗੇ ਆ ਗਿਆ ਜੀ, ਮੇਰੇ ਚਾਚਾ ਜੀ ਪਦਾਰਥ ਪਹਿਲਵਾਨ ਕੋਹਾਲੀ ਤੋਂ। ਹਾਂਜੀ, ਉਸ ਤੋਂ ਬਾਅਦ ਫਿਰ ਮੇਰੇ ਜਿੱਦਾਂ ਮਹਾਰਾਜ ਵੱਲੋਂ ਮੈਂ ਆ ਗਿਆ ਜੀ।
ਇਹ ਸਨ ਜੀ Parveen Kohali, ਜਿਨ੍ਹਾਂ ਨੇ ਅੱਜ ਆਲਟੋ ਕਾਰ ਜਿੱਤੀ। ਬਹੁਤ ਸੁਭਾਅ ਤੋਂ ਬਹੁਤ ਸਾਊ ਲੱਗਦੇ ਆ, ਪਰ ਜਦੋਂ ਦੰਗਲ ਵਿੱਚ ਲੱਗਦੇ ਤਾਂ ਇੱਦਾਂ ਲੱਗਦੇ ਕਿ ਇੱਕ ਯੋਧਾ ਲੜਦਾ ਹੁੰਦਾ। ਅੱਜ 6 ਮਿੰਟ ਦੇ ਵਿੱਚ ਆਲਟੋ ਆਪਣੇ ਘਰ ਲੈ ਕੇ ਜਾ ਰਿਹਾ ਤੇ ਬਹੁਤ ਬਹੁਤ ਮੁਬਾਰਕਾਂ Parveen Kohali, ਬਹੁਤ ਬਹੁਤ ਧੰਨਵਾਦ। ਇੱਕ ਫੋਟੋ ਕਰਦੇ ਭਾਈ ਦੀ ਇਹਦੀ।